ਸਕੂਲ ਦੀ ਬੱਸ ਉਡੀਕ ਰਹੀ ਔਰਤ ਤੇ ਜਾਨਲੇਵਾ ਹਮਲਾ। ਸਕੂਟਰ ਤੇ ਆਏ ਤਿੰਨ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਹਮਲਾ ਕਰ ਦਿੱਤਾ। ਮੁਕੇਰੀਆਂ ਦੇ ਪਿੰਡ ਗੇਰਾ ਦੀ ਰਹਿਣ ਵਾਲੀ ਅਨੀਤਾ ਕੁਮਾਰੀ ਤੇ ਤਿੰਨ ਵਿਅਕਤੀਆਂ ਨੇ ਉਸ ਸਮੇਂ ਜਾਨਲੇਵਾ ਹਮਲਾ ਕਰ ਦਿੱਤਾ, ਜਦੋਂ ਉਹ ਆਪਣੇ ਬੱਚਿਆਂ ਨੂੰ ਸਕੂਲ ਬੱਸ ਤੋਂ ਲੈਣ ਲਈ ਸੜਕ ਕਿਨਾਰੇ ਖੜੇ ਸੀ। ਜਾਣਕਾਰੀ ਦਿੰਦਿਆਂ ਅਨੀਤਾ ਨੇ ਦੱਸਿਆ ਕਿ ਜਿਵੇਂ ਹੀ ਬੱਚਿਆਂ ਦੀ ਬੱਸ ਪਹੁੰਚੀ ਅਤੇ ਮੇਰੇ ਦੋਵੇਂ ਬੱਚੇ ਬੱਸ ਤੋਂ ਹੇਠਾਂ ਉਤਰੇ ਤਾਂ ਸਕੂਟਰ ਤੇ ਪਿੱਛੇ ਤੋਂ ਆਏ ਤਿੰਨ ਹਮਲਾਵਰਾਂ ਨੇ ਮੇਰੇ ਤੇ ਤੇਜ਼ਧਾਰ ਹਥਿਆਰਾਂ ਅਤੇ ਲੋਹੇ ਦੀਆਂ ਰਾਡਾਂ ਨਾਲ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਮੇਰੇ ਸਿਰ ਤੇ ਜ਼ੋਰਦਾਰ ਵਾਰ ਕੀਤੇ, ਜਿਸ ਕਾਰਨ ਮੇਰੇ ਸਿਰ 'ਚੋਂ ਖੂਨ ਵਹਿਣ ਲੱਗਾ ਅਤੇ ਮੈਂ ਬੇਹੋਸ਼ ਹੋ ਗਈ। ਫਿਰ ਵੀ ਉਹ ਹਮਲਾਵਰ ਕਾਫੀ ਦੇਰ ਤੱਕ ਮੇਰੀ ਕੁੱਟਮਾਰ ਕਰਦੇ ਰਹੇ। ਜਦੋਂ ਮੇਰੇ ਬੱਚਿਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਉਹ ਤਿੰਨੋਂ ਮੌਕੇ ਤੋਂ ਫਰਾਰ ਹੋ ਗਏ। ਤਿੰਨਾਂ ਹਮਲਾਵਰਾਂ ਦੀਆਂ ਤਸਵੀਰਾਂ ਨੇੜੇ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ। ਸਥਾਨਕ ਲੋਕਾਂ ਨੇ ਜ਼ਖਮੀ ਅਨੀਤਾ ਕੁਮਾਰੀ ਨੂੰ ਤੁਰੰਤ ਸਿਵਲ ਹਸਪਤਾਲ ਦਾਖਲ ਕਰਵਾਇਆ। ਅਨੀਤਾ ਦਾ ਕਹਿਣਾ ਹੈ ਕਿ ਉਸ ਦਾ ਆਪਣੇ ਰਿਸ਼ਤੇਦਾਰਾਂ ਨਾਲ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਕਾਰਨ ਇਹ ਹਮਲਾ ਹੋਇਆ।
ਕਿੱਥੋਂ ਬੱਚੇ ਲਿਆਣੇ ਸੀ?
ਨਹਿਰ ਤੋਂ ਬੱਸ 'ਚ ਆਏ ਸੀਗੇ ਅਤੇ ਜਿਹੜੀ ਬੱਸ 'ਚ ਬੱਚੇ ਆਏ ਸੀ, ਬੱਸ ਨਾਲ ਹੀ ਉਹ ਮੁੰਡੇ ਖੜ੍ਹੇ ਸੀਗੇ।
ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਸਰ।
ਕਾਹਦੇ 'ਤੇ ਸੀਗੇ?
ਸਰ, ਸਕੂਟੀ 'ਤੇ।
ਠੀਕ ਹੈ।
ਸਰ, ਫਿਰ ਮੇਰੇ ਦਿਓਰ ਨੇ ਹੱਥ ਵੀ ਮਿਲਾਇਆ ਸੀਗਾ ਉਹਨਾਂ ਨਾਲ।
ਉਹਨਾਂ ਬੰਦਿਆਂ ਨਾਲ?
ਹਾਂਜੀ।
ਅੱਛਾ।
ਅਤੇ ਉਹ ਉੱਥੇ ਖੜ੍ਹਾ ਨਹੀਂ ਹੋਇਆ ਸੀ, ਨਿਕਲ ਗਿਆ ਸੀਗਾ। ਅਤੇ ਬੱਚੇ ਜਿੱਦਾਂ ਹੀ ਕਨੈਕਟਰ ਨੇ ਥੱਲੇ ਉਤਾਰੇ ਹੈ, ਉਹਨਾਂ ਨੇ ਬੱਸ ਜਾਣ ਦਿੱਤੀ ਹੈ।
ਹੂੰ
ਬੱਸ ਜਿੱਲੇ ਸੀਗੀ ਉਸ ਵੇਲੇ ਮੈਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਹੂੰ
ਅਤੇ ਬੱਸ ਜਿੱਦਾਂ ਹੀ ਗਈ ਹੈ, ਉਹਨਾਂ ਨੇ ਸਕੂਟਰੀ, ਮਤਲਬ ਜਿੱਦਾਂ ਹੀ ਮੈਂ ਵਾਪਸ ਆਪਣੇ ਘਰ ਨੂੰ ਮੂੰਹ ਕੀਤਾ, ਘੇਰਿਆ ਹੈ, ਅਤੇ ਉੱਦਾਂ ਹੀ ਉਹ ਮੇਰੇ ਮਗਰ ਆਏ, ਨਾਲ ਸਕੂਟਰੀ ਖੜ੍ਹੀ ਕਰਦੇ ਪਏ ਸੀ।
ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਗੱਲਬਾਤ ਕੋਈ ਨਹੀਂ।
ਸਿੱਧਾ ਹੀ ਹਮਲਾ?
ਹਾਂ, ਸਿੱਧਾ ਹੀ ਹਮਲਾ। ਮੈਨੂੰ ਇੱਦਾਂ ਲੱਗਿਆ ਕਿ ਇਹ ਬੱਚੇ ਚੱਕਣ ਆਏ ਹੈ। ਫਿਰ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ, ਬੱਚਿਆਂ ਨੇ ਵੀ ਰੌਲਾ ਪਾਇਆ, ਮੈਂ ਵੀ ਰੌਲਾ ਪਾਇਆ।
ਹੂੰ ਅੱਛਾ, ਇਹ ਕਾਹਦੇ ਨਾਲ ਮਾਰਿਆ ਕੁੱਟਿਆ ਤੁਹਾਨੂੰ?
ਸਰ, ਲੋਹੇ ਦੀ ਰਾਡ ਸੀਗੀ।
ਕਿੱਥੇ ਕਿੱਥੇ ਮਾਰਿਆ ਤੁਹਾਡੇ?
ਸਰ, ਲੱਤ 'ਚ ਵੀ ਮਾਰਿਆ ਹੈ, ਇਹ ਸਿਰ 'ਚ ਟਾਂਕੇ ਲੱਗੇ ਹੈ।
ਹੂੰ ਕਿੰਨੇ ਟਾਂਕੇ ਲੱਗੇ?
ਹਾਂਜੀ, ਇਹ 7 ਅਤੇ ਲੱਤ 'ਚ ਮੇਰੀ 'ਚ ਹੱਡੀ ਫਰੈਕਚਰ ਹੈ।
ਤੇ ਇਹ ਉਸ ਤੋਂ ਬਾਅਦ ਜਦੋਂ ਤੁਸੀਂ ਰੌਲਾ ਪਾਇਆ ਤੇ ਫਰਾਰ ਹੋ ਗਏ ਸਾਰੇ ਜਣੇ?
ਹਾਂਜੀ ਸਰ, ਟਰੈਲੀ ਵੀ ਆਉਂਦੀ ਪਈ ਸੀਗੀ ਰੋਡ 'ਚ ਅਤੇ ਫਿਰ ਉਸਲੇ ਸੜਕ 'ਚ ਕੋਈ ਨਹੀਂ ਸੀਗਾ। ਫਿਰ ਆਵਾਜਾਈ ਸ਼ੁਰੂ ਹੋ ਗਈ ਨਾ, ਅਤੇ ਜ਼ਿਆਦਾਤਰ ਉਹ ਟਰੈਲੀ ਨੂੰ ਦੇਖ ਕੇ ਗਏ, ਟਰੈਲੀ ਦੀ ਸੇੜ ਹੁੰਦੀ ਪਈ ਸੀਗੀ।
ਹੂੰ ਤੁਸੀਂ ਉਹਨਾਂ ਚੋਂ ਕਿਸੇ ਨੂੰ ਪਛਾਣਦੇ ਹੋ?
ਸਰ, ਨਹੀਂ, ਮੈਂ ਪਹਿਚਾਣਦੀ ਨਹੀਂ, ਮੈਨੂੰ ਨਹੀਂ ਪਤਾ ਉਹ ਕੌਣ ਸੀਗੇ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ?
ਸਰ, ਆਪਣੇ ਦਿਓਰ 'ਤੇ ਹੀ ਹੈ। ਮੇਰੀ ਪਿੰਡ 'ਚ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ, ਮੇਰੇ ਪਤੀ ਦਾ ਵੀ ਕਿਸੇ ਨਾਲ ਵੀ ਪਿੰਡ 'ਚ ਕੋਈ ਲੜਾਈ ਝਗੜਾ ਨਹੀਂ।
ਪਤੀ ਕਿੱਥੇ ਹੈ?
ਸਰ, ਬਾਹਰ ਰਹਿੰਦੇ ਮੇਰੇ ਘਰ ਵਾਲੇ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਕਿ ਜੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਮੈਨੂੰ ਇਨਸਾਫ ਚਾਹੀਦਾ ਸਰ, ਕਿ ਕੱਲ੍ਹ ਜੋ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ।
ਨੂੰ ਕੋਈ ਸ਼ਾਮ 5 ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਇਆ, ਅਨੀਤਾ ਵਾਈਫ ਆਫ ਜਸਵੀਰ ਸਿੰਘ, ਜੋ ਸਾਡੇ ਮੈਡੀਕਲ ਅਫਸਰ ਸਾਹਿਬਾਨ ਨੇ ਉਹਦਾ ਪਰਚਾ ਕੱਟ ਕੇ ਥਾਣਾ ਹਾਜੀਪੁਰ ਨੂੰ ਰਿਪੋਰਟ ਕਰ ਦਿੱਤਾ। ਉਹ ਜੇਰੇ ਇਲਾਜ ਹੈ ਸਾਡੇ ਕੋਲ ਤੇ ਉਹਦਾ ਜਿਹੜਾ
ਸਰ, ਸੱਟਾਂ ਜਿਹੜੀਆਂ, ਕਿੰਨੀਆਂ ਕੁ ਸੱਟਾਂ ਲੱਗੀਆਂ?
ਦੇਖੋ, ਸੱਟਾਂ ਜਿਹੜੀਆਂ ਹੈਗੀਆਂ, ਐਮਐਲਆਰ ਜਿਹੜੇ ਲੀਗਲ ਰਿਕਾਰਡ ਹੁੰਦਾ ਹੈ, ਪੇਸ਼ੈਂਟ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਉਹ ਰਿਕਾਰਡ ਕਰਕੇ ਉਹਦਾ ਐਮਐਲਆਰ ਤਿਆਰ ਕਰਕੇ ਜਿਹੜਾ ਥਾਣਾ ਹਾਜੀਪੁਰ ਨੂੰ ਦੇ ਦਿੱਤਾ ਗਿਆ।
ਸਰ, ਬੀਤੇ ਦਿਨ ਪਿੰਡ ਗੇਰੇ ਦੀ ਇੱਕ ਮਹਿਲਾ ਤੇ ਕੁੱਟਮਾਰ ਹੋਈ ਸੀਗੀ, ਕੀ ਇਹ ਪੂਰਾ ਮਾਮਲਾ?
ਮੈਂ ਏਐਸਸੀ ਹਰਭਜਨ ਸਿੰਘ, ਮਿਤੀ 30/7/24 ਨੂੰ ਡਿਊਟੀ ਅਫਸਰ ਸੀ ਥਾਣਾ ਹਾਜੀਪੁਰ। ਸਾਨੂੰ ਨੀਤਾ ਰਾਣੀ ਪਤਨੀ ਜਸਵੀਰ ਸਿੰਘ ਦੀ ਚਿੱਟ ਡਾਕਟਰੀ ਆਈ ਕਿ ਉਹਨੂੰ ਸੱਟਾਂ ਲੱਗੀਆਂ ਨੇ, ਹਸਪੀਟਲ ਜੇਰੇ ਇਲਾਜ ਹੈ। ਉੱਥੇ ਪੁੱਜ ਕੇ ਲੇਡੀ ਕਾਂਸਟੇਬਲ ਨਾਲ ਗਏ ਸੀ ਤਾਂ ਬਿਆਨ ਕਲਮਬੰਦ ਕੀਤਾ ਤੇ ਉਹਦੇ ਮੁਤਾਬਕ ਜੋ ਹੈਗੀ ਸੀ ਬਣਦੀ ਕਾਰਵਾਈ ਰਪਟ ਦਰਜ ਕਰਤੀ ਹੈ ਤੇ ਜਿਨ੍ਹਾਂ ਵੀ ਸ਼ੱਕੀ ਵਿਅਕਤੀ ਨੇ ਹਮਲਾ ਕੀਤਾ ਉੱਤੇ, ਉਹਦੇ ਬਾਰੇ ਅਸੀਂ ਮੀਡੀਆ ਵਿੱਚ ਤੇ ਸੋਸ਼ਲ ਮੀਡੀਆ ਦੀ ਮਦਦ ਲੈ ਕੇ ਤੇ ਸੀਸੀਟੀਵੀ ਖੰਗਾਲ ਕੇ ਤੇ ਸਰਚ ਕਰ ਰਹੇ ਹਾਂ।
ਸਰ, ਉਹ ਕੈਮਰੇ 'ਚ ਨਾ ਵੀਡੀਓ ਫੋਟੋ ਵੀ ਹੈਗੀ, ਫਿਰ ਵੀਡੀਓ ਵੀ, ਨੌਜਵਾਨ, ਤਿੰਨ ਨੌਜਵਾਨ ਸਕੂਟੀ ਤੇ ਜਾਂਦੇ ਆ, ਪਤਾ ਲੱਗਾ ਵੀ ਭਾਲ ਹੋਈ ਹੈ ਵੀ ਕੌਣ ਹੈਗੇ ਨੌਜਵਾਨ ਜਿਹੜੇ ਦੁਆਰਾ?
ਆਏ ਆਏ ਤਿੰਨਾਂ ਚਾਰਾਂ ਪਿੰਡਾਂ ਦੇ ਸਰਪੰਚ ਸੱਦ ਕੇ ਨਾ ਅਸੀਂ ਇਹਨਾਂ ਨੂੰ ਫੋਟੋਆਂ ਵਿਖਾਈਆਂ ਤੇ ਨੈੱਟ ਤੇ ਵੀ ਉਹਨਾਂ ਦੇ ਗਰੁੱਪਾਂ 'ਚ ਵੀ ਪਾਤੀਆਂ ਨੇ ਸਰ, ਤੇ ਕਾਫੀ ਚਾਂਸ ਨੇ ਅੱਜ ਭਲਕੇ ਟਰੇਸ ਹੋਇਆ।